ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਇੱਧਰ ਟੋਸਟਰ ਮੈਂਕਰ ਬਹੁਤ ਸਾਰੇ ਬਲੌਗਾਂ ਦੇ ਪਿੱਛੇ ਵੀ ਦਿਖਾਏ ਸੀ। ਅੱਜ ਤੋਂ ਮਹੀਨਾ ਕੁ ਪਹਿਲਾਂ ਬਲੌਗ ਬਣੇ ਸੀ, ਮਹੀਨਾ ਡੇਢ ਮਹੀਨਾ ਪਹਿਲਾਂ, ਉਹਦੇ ਵਿੱਚ ਵੀ ਦਿਖਾਏ ਸੀ। ਪਰ ਜੋ ਨਏ ਸਬਸਕ੍ਰਾਈਬਰ ਆ ਰਹੇ ਆ, ਪਿਛਲੀ ਵੀਡੀਓਜ਼ ਕਈ ਵਾਰੀ ਨਹੀਂ ਕੱਢ ਕੇ ਦੇਖਦੇ, ਤਾਂ ਤੁਹਾਨੂੰ ਨਵੇਂ ਸਿਰੇ ਤੇ ਦਿਖਾ ਦਿੰਨੀ ਆ। ਤੇ ਸਭ ਨਾਲੋਂ ਪਹਿਲਾਂ ਤਾਂ ਨਾ ਤੁਹਾਨੂੰ ਇਹ ਦਿਖਾਨੀ ਆ, ਜਿਹੜੇ ਚੋਪਰ ਹੈ, ਇਹਦੀ ਨਾ ਇੰਨੀ ਕੁ ਜ਼ਿਆਦਾ ਜ਼ਰੂਰਤ ਪੈਂਦੀ ਹੈ ਨਾ ਚੋਪਰਾਂ ਦੀ। ਮੈਨੂੰ ਤਾਂ ਇੰਨੀ ਜ਼ਿਆਦਾ, ਮੈਨੂੰ ਬਹੁਤ ਜ਼ਿਆਦਾ ਲੋੜ ਪੈ ਰਹੀ ਹੈ ਇਸ ਚੀਜ਼ ਦੀ, ਔਰ ਹੈ ਵੀ ਆ ਮੇਰੇ ਕੋਲ ਹੁਣ, ਬਲਕਿ ਮੇਰੇ ਵਾਲੇ ਦਾ ਨਾ ਬਲੇਡ ਘਸ ਗਿਆ। 2 ਸਾਲ ਹੋ ਗਏ ਯੂਜ਼ ਕਰਦੇ ਨੂੰ, ਹੁਣ ਥੋੜ੍ਹਾ ਜਿਹਾ ਬਲੇਡ ਘਸ ਗਿਆ, ਪਰ ਇੰਨਾ ਕੁ ਵਧੀਆ ਮਸਾਲਾ ਹੁੰਦਾ ਇਹਦੇ ਵਿੱਚ। ਠੀਕ ਹੈ, ਇਹਦੇ 'ਚ ਵੀ ਇਹ ਵੀ ਬਹੁਤ ਵਧੀਆ ਚੀਜ਼ ਹੈ। ਤੇ ਆ ਗਿਆ ਜੀ ਬੋਰੋਸਿਲ ਦਾ ਓਵਨ। ਇਹ ਕਿੰਨੇ ਲੀਟਰ ਦਾ ਵੀਰ ਜੀ?
30 ਲੀਟਰ ਦਾ।
30 ਲੀਟਰ ਦਾ ਹੈ ਜੀ, ਠੀਕ ਹੈ ਨਾ ਜੀ। ਨੈੱਟ ਪ੍ਰਾਈਸ, ਇਹ ਨੈੱਟ ਪ੍ਰਾਈਸ ਕਿਆ ਲਿਖਿਆ ਹੋਇਆ?
9990।
ਅੱਛਾ, ਫਿਰ ਇਹ 565 ਰੁਪਏ ਕਿਆ ਲਿਖਿਆ ਹੋਇਆ?
ਇਹ ਤਾਂ ਉਹ ਬੋਰੋਸਿਲ ਦੇ ਬਾਉਲ ਕੰਚ ਦੇ ਉਹਨਾਂ ਦੇ।
ਅੱਛਾ, ਅੱਛਾ, ਇਹ ਉਸ ਚੀਜ਼ ਦਾ ਉਹ ਪਿਆ। ਮੈਂ ਸੋਚਿਆ, ਮੈਂ ਕਿਹਾ ਫਿਰ ਕਸਟਮਰ ਕਹਿਣਗੇ ਨਾ ਵੀ ਇਹ ਚੀਜ਼ ਦਾ ਪਿਆ। ਉਹ ਜਿਹੜੀ ਸਲਿੱਪ ਪਈ ਸੀ ਨਾ ਜੀ, ਉਹ ਕੁਛ ਹੈ ਬੋਰੋਸਿਲ ਦੇ ਕੁਛ ਆਈਟਮ ਦੀ ਪਈ ਸੀ ਇੱਥੇ। ਤੇ ਇਹ ਹੈਗਾ ਜੀ ਆਪਣਾ 30 ਲੀਟਰ ਦਾ ਓਵਨ ਬੋਰੋਸਿਲ ਕੰਪਨੀ ਦਾ, ਠੀਕ ਹੈ ਨਾ ਜੀ। ਇਹਦਾ ਰੇਟ ਹੈਗਾ ਜੀ 10,000 ਰੁਪਈਆ। ਤੇ ਬਹੁਤ ਹੀ ਵਧੀਆ ਬੋਰੋਸਿਲ ਦਾ, ਬਹੁਤ ਸੋਹਣਾ। ਤੇ ਅੰਦਰੋਂ ਵੀ ਡਿਜ਼ਾਈਨਿੰਗ ਬੜੀ ਪਿਆਰੀ ਹੈ, ਪਰ ਨਹੀਂ ਖੋਲ੍ਹ ਸਕਦੇ ਪੂਰੀ ਤਰ੍ਹਾਂ, ਅੱਛੀ ਪੈਕਿੰਗ ਹੋਈ ਵੀ ਹੈ, ਪਰ ਜਦੋਂ ਕੋਈ ਮੰਗਵਾਏਗਾ ਫਿਰ ਉਦੋਂ ਤੁਹਾਨੂੰ ਸਾਰੀ ਖੋਲ੍ਹ ਕੇ ਦਿਖਾਵਾਂਗੇ, ਠੀਕ ਹੈ ਨਾ ਜੀ। ਇੱਧਰ ਬੋਰੋਸਿਲ ਦੀਆਂ ਜੂਸਰ, ਮਿਕਸਰ, ਗ੍ਰਾਈਂਡਰ ਵਗੈਰਾ। ਇਹ ਮਿਕਸੀਆਂ, ਗ੍ਰਾਈਂਡਰ ਨਹੀਂ, ਸੌਰੀ, ਇਹ ਮਿਕਸੀਆਂ, ਇਹ ਵੀ ਮੇਰੇ ਕੋਲ ਵੀ ਹੈਗੀ ਆ, ਆਪਾਂ ਪਿਛਲੇ ਸਾਲ ਲੈ ਕੇ ਗਏ ਸੀ। ਬਹੁਤ ਵਧੀਆ, ਇੰਨਾ ਸੋਹਣਾ ਮਸਾਲਾ ਬਣਾ ਦਿੰਦੀ ਆ। ਇਹ ਵੀ ਆਈਟਮ ਬਹੁਤ ਵਧੀਆ। ਇਹ ਵੀ ਤੁਸੀਂ ਅਗਰ ਮੰਗਵਾਉਣੀ ਹੈ ਤਾਂ ਤੁਸੀਂ ਇਹ ਵਾਲੀ ਵੀ ਆਈਟਮ ਮੰਗਵਾ ਸਕਦੇ ਹੋ ਮੇਰੇ ਕੋਲੋਂ, ਠੀਕ ਹੈ ਨਾ। ਇਹ ਵੀ ਆਈਟਮ ਆਪਾਂ ਭੇਜਦੇ ਹਾਂ, ਜਿਵੇਂ ਕਿ ਇਹ ਬਹੁਤ ਯੂਜ਼ ਆਉਣ ਵਾਲੀ ਚੀਜ਼ ਹੈ, ਬਹੁਤ ਜ਼ਿਆਦਾ। ਅਗਰ ਤੁਸੀਂ ਇਹ ਮਿਕਸੀਆਂ ਵਗੈਰਾ ਸਿਰਫ ਮਸਾਲੇ ਮਸਾਲੇ ਵਾਲੀਆਂ ਮੰਗਾਉਣੀਆਂ ਤਾਂ ਤੁਸੀਂ ਮੰਗਾ ਸਕਦੇ ਆ। ਬਾਕੀ ਗੱਲ ਕਰ ਰਹੇ ਸੀ ਹਾਂਡੀਆਂ ਦੀ, ਚੋਪਰਾਂ ਦੀ, ਇਹ ਵੀ ਬਹੁਤ ਹੀ ਵਧੀਆ ਚੀਜ਼ਾਂ ਨੇ। ਅਗਰ ਕਿਸੇ ਨੇ ਇਹ ਵੀ ਮੰਗਵਾਉਣੀਆਂ ਨੇ ਨਾ, ਤਾਂ ਤੁਸੀਂ ਇਹ ਵੀ ਮੰਗਵਾ ਸਕਦੇ ਹੋ। ਚ ਦੋ ਬਲੇਡ ਵਾਲਾ ਵੀ, ਤਿੰਨ ਬਲੇਡ ਵਾਲਾ ਵੀ, ਜਿਸ ਹਿਸਾਬ ਤੇ ਤੁਸੀਂ ਮਸਾਲਾ ਰੱਖਣਾ ਹੈ। ਤੇ ਇੱਧਰ ਟੋਸਟਰ, ਮੈਂਕਰ ਸਭ ਕੁਝ ਹੈਗਾ। ਇਹਦੇ 'ਚ ਦੋ ਵਾਲੇ ਬ੍ਰੈਡ ਪੈਣਗੇ, ਇਹ 'ਚ ਚਾਰ ਪੈਣਗੇ, ਉਹਦੇ 'ਚ ਵੀ ਦੋ ਪੈਣਗੇ, ਠੀਕ ਹੈ ਨਾ ਜੀ। ਸਾਰੇ ਹੀ ਤਰ੍ਹਾਂ ਦੇ ਹੈਗੇ ਆ, ਸਾਰੀ ਆਈਟਮ ਹੈਗੀ ਆ। ਬਾਕੀ ਮੈਂ ਇੱਦਾਂ ਵੀ ਤੁਹਾਨੂੰ ਨਿਗਾਹ ਮਰਵਾ ਦਿੰਨੀ ਆ, ਤਾਂ ਤੁਸੀਂ ਉੱਦਾਂ ਵੀ ਮਾਰ ਕੇ ਦੇਖਣੀ ਹੈ ਨਿਗਾਹ, ਤਾਂ ਤੁਸੀਂ ਲੈ ਸਕਦੇ ਹੋ। ਬਾਕੀ ਇਹ ਕੰਟੇਨਰ ਦੇਖੋ, ਇਹ ਬਹੁਤ ਸੋਹਣੇ ਕੰਟੇਨਰ ਹੈ ਸਟੀਲ ਦੇ, ਥੋੜ੍ਹੇ ਕੋਸਟਲੀ ਹੈ, ਕੰਚ ਦੇ ਆ ਨਾ।
ਔਰ ਇੱਧਰ ਆ ਡੱਬੇ, ਇਹ ਡੱਬੇ ਆਪਾਂ ਹੁਣੀ ਗਰੀਸ ਭੇਜ ਕੇ ਹਟੇ ਸੀ। ਹੁਣ ਦੇਖਦੇ ਹਾਂ ਅਗਲਾ ਆਰਡਰ ਇਹਦਾ ਕਿੱਥੋਂ ਆਏਗਾ। ਤੇ ਇਹ ਵੀ ਬਹੁਤ ਪਿਆਰੇ ਡੱਬੇ ਆ ਜੀ। ਉਹ ਨੀਚੇ ਵੀ ਹੈਗੇ ਆ, ਨੀਚੇ ਨਾਲੋਂ ਜ਼ਿਆਦਾ ਨਾ ਸਟੀਲ ਦੇ ਢੱਕਣ ਵਾਲੇ ਜ਼ਿਆਦਾ ਸੇਲ ਹੋ ਰਹੇ ਆ। ਵੱਡੇ ਤੋਂ ਵੱਡੇ ਸਾਈਜ਼, ਛੋਟੇ ਤੋਂ ਛੋਟੇ ਸਾਈਜ਼, ਸਾਰੇ ਸਾਈਜ਼ ਹੀ ਸੇਲ ਹੁੰਦੇ ਆ। ਬਾਕੀ ਇੱਧਰ ਆਈਟਮ ਬਹੁਤ ਜ਼ਿਆਦਾ ਹੈ, ਅਗਰ ਤੁਸੀਂ ਕਿਸੇ 'ਚ ਵੀ ਮੰਗਵਾਉਣਾ ਤਾਂ ਮੰਗਵਾ ਸਕਦੇ ਹੋ। ਇਹ ਨੈਪਕਿਨ ਹੋਲਡਰ, ਇਹ ਨੈਪਕਿਨ ਹੋਲਡਰ ਹੈ ਜੀ। ਕੰਚ ਦੀਆਂ ਬੋਤਲਾਂ। ਔਰ ਇੱਧਰ ਆ ਗਏ ਜੀ ਆਹ ਕੁਛ ਵੀ ਬਣਾਓ, ਇਹ ਵੀ ਬਹੁਤ ਵਧੀਆ ਚੀਜ਼ ਹੈ। ਸਗੋਂ ਮੈਂ ਲੈ ਕੇ ਗਈ ਹਾਂ ਇਹਦੇ ਨਾਲ ਤਾਂ ਮੇਰਾ ਵੱਡਾ ਚਲਾ ਗਿਆ ਔਰ ਓਵਨ 'ਚ ਆ ਨਹੀਂ ਰਿਹਾ ਹੈਗਾ। ਮੈਂ ਕਿਹਾ ਚਲੋ ਮੈਂ ਸੋਚ ਰਹੀ ਸੀ ਉਹ ਬਣਾ ਕੇ ਦੇਵਾਂਗੀ ਬੱਚਿਆਂ ਨੂੰ ਡੋਕਲਾ, ਪਰ ਉਹ ਸਾਈਜ਼ ਨਾ ਬਹੁਤ ਵੱਡਾ ਚਲਾ ਗਿਆ। ਫਿਰ ਹੁਣ ਮੈਨੇ ਹਜੇ ਲੈਣਾ ਨਹੀਂ, ਕਿਉਂਕਿ ਮੈਂਨੇ ਇੱਕ ਚੀਜ਼ ਹੋਰ ਲਈ ਆ, ਮੈਂ ਤੁਹਾਡੇ ਨਾਲ ਆਪਣੇ ਬਲੌਗ ਦੇ ਵਿੱਚ ਹੀ <coughs> ਸ਼ੇਅਰ ਕਰਾਂਗੀ। ਮੈਂ ਕਿਹਾ ਚਲੋ ਫਿਰ ਉਹ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀ ਸੀ। ਮੇਰਾ ਨਾ ਘੀ ਇੱਧਰ ਉੱਧਰ ਰੁਲਦਾ ਰਹਿੰਦਾ, ਕਦੇ ਕਿਸੇ ਡੱਬੇ 'ਚ, ਕਦੇ ਕਿਸੇ ਡੱਬੇ 'ਚ। ਉਹ ਮੈਂ ਫਿਰ ਦਿਖਾਵਾਂਗੀ ਤੁਹਾਨੂੰ। ਬਾਕੀ ਇਹ ਦੇਖੋ ਜੀ, ਡਿਨਰ ਸੈੱਟਾਂ ਦੀ ਆਈਟਮ ਬਹੁਤ ਜ਼ਿਆਦਾ ਆ ਗਈ ਹੈ। ਸੋਹਣੇ ਸੋਹਣੇ ਡਿਜ਼ਾਈਨ ਤਾਂ ਉਹੀ ਹੈ, ਇਹਨਾਂ ਕੋਲ ਇਹੀ ਸੇਲ ਹੁੰਦੇ ਆ ਨਾ, ਤਾਂ ਕੰਪਨੀ ਵੱਲੋਂ ਫਿਰ ਕੁਛ ਚੇਂਜ ਵੀ ਹੋ ਜਾਂਦੇ ਆ, ਜ਼ਰੂਰੀ ਨਹੀਂ ਵੀ ਫਿਰ ਉਹੀ ਹੋਣ। ਆ ਦੇਖੋ ਨੀਚੇ ਵਾਲੇ ਕਿੰਨੇ ਸੋਹਣੇ ਆਏ ਆ, ਕਿੰਨੇ ਸੋਹਣੇ। ਦੇਖੋ ਸਭ ਤੋਂ ਪਹਿਲੇ ਫਸਟ ਤੇ ਬਲੂ ਕਲਰ ਦਾ, ਇਹ ਬੋਰੋਸਿਲ ਦਾ, ਇਹ ਉਹਦੇ 'ਚ ਵੀ ਯੂਜ ਹੋ ਜਾਂਦਾ ਓਵਨ 'ਚ, ਇਹ ਓਵਨ 'ਚ ਹੋ ਜਾਂਦਾ ਸੇਲ। ਇਹ ਪੂਰਾ ਗਲੋਸੀ 'ਚ ਹੈ, ਇਹ ਜਿਹੜਾ ਸਾਰਾ ਸੈੱਟ ਹੈ ਨਾ, ਇਹ ਗਲੋਸੀ 'ਚ ਹੈ ਪੂਰਾ। ਇੱਕ ਮੈਟ 'ਚ ਆਉਂਦਾ ਨਾ ਇਹ ਕੱਪ ਵਗੈਰਾ, ਇਹ ਪੂਰੇ ਗਲੋਸੀ 'ਚ ਹੈ, ਇਹ ਵੀ ਗਲੋਸੀ 'ਚ ਹੈ। ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੋ ਜਿਹਾ ਚੀਜ਼ ਹੈ, ਤੁਸੀਂ ਵੀ ਖੁਦ ਦੇਖੋ ਕਿ ਚੀਜ਼ ਵੀ ਵਾਕਈ ਵਧੀਆ, ਤਾਂ ਫਿਰ ਰੇਟ ਵੀ ਉਸੇ ਮੁਤਾਬਿਕ ਹੈ ਇਹਨਾਂ ਦਾ। ਦੇਖੋ ਕਿੰਨੇ ਸੋਹਣੇ, ਬਿਲਕੁਲ ਲਾਈਟ ਵੇਟ ਹੈ ਇਹਨਾਂ ਕੱਪਾਂ ਦਾ, ਪਰ ਹੈ ਬਹੁਤ ਵਧੀਆ। ਬਾਕੀ ਇਹ ਆ ਗਈ ਹੈ ਇੱਧਰ ਕੜਛੀਆਂ, ਪਲਟੇ, ਝਾਰਨੀਆਂ, ਸਾਰਾ ਕੁਛ ਆ ਗਿਆ। ਇਹ ਪੂੜੀਆਂ ਪਾੜੀਆਂ ਕੱਢਣ ਵਾਲੀ ਹੋ ਗਈ। ਤੇ ਇੱਕ ਇਹ ਆ ਗਈ ਜੀ ਛੰਨੀ, ਇਹਦੇ ਨਾਲ ਇਹ ਤਾਂ ਮੇਰੇ ਖਿਆਲ 'ਚ ਦੁੱਧ ਪੁਣਨੇ ਵਾਲੀ ਉਹ ਹੋਏਗੀ। ਇੱਕ ਨਾ ਇਹਦੇ 'ਚ ਨਾ ਮੈਨੂੰ ਭੈਣ ਪੁੱਛਦੇ ਸੀਗੇ ਇੱਕ ਵੀ ਉਹ ਫਰੂਟ ਢੱਕਣ ਵਾਲੀ ਟੋਕਰੀ, ਉਹ ਇਹਨਾਂ ਕੋਲ ਨਹੀਂ ਹੈਗੀ ਮੇਰੇ ਖਿਆਲ 'ਚ, ਉਹ ਦੂਜੀਆਂ ਸ਼ੋਪਾਂ 'ਤੇ ਮਿਲਦੀ ਹੈ। ਤੇ ਇੱਧਰ ਆਟਾ ਛਾਣਨੇ ਵਾਲੀ ਹੈ, ਵੱਡੀ ਛਾਨਣੀ ਹੈ।
ਇੱਧਰ ਇਹ ਪਲਟਾ ਹੈ, ਮੈਂ ਲੈ ਕੇ ਗਈ ਸੀ ਇੱਕ, ਮੈਂ ਕਿਹੜਾ ਲੈ ਕੇ ਗਈ ਸੀ? ਆਹ ਵਾਲਾ। ਇਹ ਵਾਲਾ ਬੜਾ ਕੰਮ ਆਉਂਦਾ ਹੈ, ਇੰਨਾ ਸੋਹਣਾ, ਇਹ 'ਚ ਪਰੌਂਠੀ ਨਾ ਇੰਨੀ ਸੋਹਣੀ ਪਲਟੀ ਜਾਂਦੀ ਹੈ, ਬਹੁਤ ਸੋਹਣਾ ਕੰਮ ਆਉਂਦਾ ਹੈ। ਬਹੁਤ ਸੋਹਣਾ ਕੰਮ ਆਉਂਦਾ ਹੈ। ਦੇਖੋ, ਜਿਹੜੀ ਚੀਜ਼ ਵਧੀਆ ਹੈ ਤਾਂ ਉਹਨੂੰ ਆਪਾਂ ਵਧੀਆ ਹੀ ਕਹਾਂਗੇ ਵੀ ਹਾਂ, ਇਹ ਚੀਜ਼ ਬਹੁਤ ਵਧੀਆ। ਇੱਧਰ ਕਾਂਟਾ ਚਮਚ, ਦੂਜੇ ਚਮਚ, ਅਗਰ ਕਿਸੇ ਨੇ ਮੰਗਵਾਉਣੇ ਹੋਏ ਤਾਂ ਤੁਸੀਂ ਮੰਗਵਾ ਸਕਦੇ ਹੋ। ਇਹਨਾਂ ਦੀ ਚਮਕ ਨਾ ਇੱਦਾਂ ਦੀ ਇੱਦਾਂ ਹੀ ਰਹਿੰਦੀ ਹੈ। ਬਾਕੀ ਆਪਣੇ ਤੇ ਡਿਪੈਂਡ ਹੈ ਕਿ ਆਪਾਂ ਜਿਹੋ ਜਿਹੇ ਆਪਾਂ ਸਾਫ਼ ਕਰਾਂਗੇ, ਉਹ ਉਸੇ ਮੁਤਾਬਕ ਹੀ ਰਹੇਗੀ। ਕਾਂਟਾ ਚਮਚ ਹੋ ਗਏ, ਇਹ ਵਾਲੇ ਚਮਚ, ਇਹ ਸੇਮ ਡਿਜ਼ਾਈਨ ਮੇਰੇ ਕੋਲ ਛੇ ਹੈ। <laughs> ਤੁਸੀਂ ਕਹੋਗੇ ਹਰ ਇੱਕ ਚੀਜ਼ ਨੂੰ ਕਹਿ ਦਿੰਦੀ ਹੈ, ਕਿਉਂਕਿ ਇਹ ਬਹੁਤ ਪੁਰਾਣਾ ਡਿਜ਼ਾਈਨ ਹੈ ਇਹਨਾਂ ਕੋਲ। ਮੈਂ ਇਹਦੇ ਨਾਲ ਦੇ ਵੀ ਇੱਕ ਭੈਣ ਨੂੰ ਅੱਜ ਤੋਂ 4-5 ਸਾਲ ਪਹਿਲਾਂ ਭੇਜੇ ਸੀ, ਉਹਨਾਂ ਨੇ ਦੋ ਦਰਜਨਾਂ ਮੰਗਵਾਈਆਂ ਸੀ, ਫਿਰ ਮੈਂ ਛੇ ਆਪਣੇ ਲਈ ਲੈ ਗਈ ਸੀ। ਹੁਣ ਮੈਂ ਕੱਢ ਲਏ। ਉਦੋਂ ਕਿਹੜਾ ਮੈਨੂੰ ਪਤਾ ਸੀ ਕਿ ਮੈਂ ਅਲੱਗ ਹੋਣਾ, ਹੁਣ ਹੋ ਗਈ ਹਾਂ ਤੇ ਮੈਨੂੰ ਲੋੜ ਸੀ, ਮੈਂ ਕੱਢ ਲਏ। ਤੇ ਸਾਰੀਆਂ ਆਈਟਮਾਂ ਹੈਗੀਆਂ ਜੀ, ਸਭ ਕੁਛ ਹੈਗਾ। ਕੜਛੀਆਂ ਦੇ ਉੱਪਰ ਡਿਜ਼ਾਈਨ ਦੇਖੋ ਤੁਸੀਂ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਇਹ ਸਰਵਿੰਗ ਸਪੂਨ ਹੈ, ਪਿਆਰੇ ਲੱਗਦੇ ਆ ਵੀ। ਇਹ ਪਿੱਤਲ ਦੀ ਹੈ, ਪਤਾ ਨਹੀਂ ਪਿਓਰ ਹੈ, ਮੈਂ ਪੂਰੀ ਗਰੰਟੀ ਨਹੀਂ ਇਸ ਚੀਜ਼ ਦੀ ਦੇ ਸਕਦੀ ਹੈਗੀ, ਕਿਉਂਕਿ ਪਿੱਤਲ ਦਾ ਇੱਥੇ ਅਲੱਗ ਤੋਂ ਸਟੋਰ ਬਣਿਆ ਹੋਇਆ, ਉਹ ਉੱਥੋਂ ਮਿਲਦਾ, ਤਾਂ ਆਪਾਂ ਉੱਥੇ ਤੋਂ ਭੇਜ ਸਕਦੇ ਹਾਂ ਤੁਹਾਨੂੰ। ਤੇ ਇਹ ਆ ਗਏ ਜੀ ਇੱਧਰ ਬੋਰੋਸਿਲ ਦੇ ਆਪਣਾ ਉਹ, ਤੇ ਇੱਧਰ ਇਹ ਆ ਗਏ ਜੀ ਟਰੇਆਂ, ਇਹ ਫਰੂਟ ਵਗੈਰਾ ਕੱਟਣ ਵਾਸਤੇ ਡਾਈਨਿੰਗ ਟੇਬਲ ਤੇ। ਸੋਹਣਾ ਇਹਦਾ ਵੀ ਡਿਜ਼ਾਈਨ, ਉਹਦਾ ਜ਼ਿਆਦਾ ਸੋਹਣਾ, ਉਹ ਵਾਲੀ ਦਾ ਡਿਜ਼ਾਈਨ ਬਹੁਤ ਪਿਆਰਾ ਹੈ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਵੀ ਬਹੁਤ ਪਿਆਰੀਆਂ, ਟ੍ਰਾਇੰਗਲ ਸ਼ੇਪ 'ਚ ਵੀ ਹੈਗੀਆਂ, ਜਿਵੇਂ ਕਿ ਆਪਾਂ ਪਰਾਂਠੀ ਬਣਾਉਂਦੇ ਹਾਂ ਔਰੇਂਜ ਕਲਰ ਦੀ। ਜਦੋਂ ਯੂਜ਼ ਕਰਦੇ ਨਾ, ਉਦੋਂ ਜ਼ਿਆਦਾ ਸੋਹਣੀਆਂ ਲੱਗਦੀਆਂ ਇਹ ਚੀਜ਼ਾਂ। ਬਾਕੀ ਇੱਕ, ਹਾਂ, ਸਟੈਂਡ ਵਾਲੇ ਇਹ ਆ ਗਏ। ਕਈ ਭੈਣਾਂ ਇਹਦੇ 'ਚ ਸਟੈਂਡ ਪੁੱਛਦੀਆਂ ਸੀ ਵੀ ਜੇ ਪੂਰਾ ਚਮਚ ਸਪੂਨ ਸਟੈਂਡ ਲੈਣਾ ਤਾਂ ਸਟੈਂਡ ਦੇ ਵਿੱਚ ਇਹ ਵਾਲੇ ਡਿਜ਼ਾਈਨ ਆਉਣਗੇ। ਦੇਖੋ ਜੀ, ਇੱਕ ਇਹ ਵਾਲਾ ਡਿਜ਼ਾਈਨ ਆਏਗਾ, ਉਹਦੇ 'ਚ ਕਈ ਕਈ ਸਾਰੀਆਂ ਆਈਟਮਾਂ ਆਉਣਗੀਆਂ। ਇੱਕ ਇਹ ਵਾਲਾ ਡਿਜ਼ਾਈਨ ਆਏਗਾ, ਇੱਕ ਇਹ ਉੱਪਰ ਫਿਰ ਗੋਲਡਨ ਸੈਂਟਰ 'ਚ ਇੱਦਾਂ ਝੀਮੀ ਝੀਮੀ ਜਿਹੀ ਆਊਗੀ। ਤੇ ਇੱਧਰ ਇਹ ਸਿੰਪਲ, ਥੋੜ੍ਹੀ ਸਿੰਪਲ ਵੀ ਨਹੀਂ, ਥੋੜ੍ਹੀ ਜਿਹੀ ਸ਼ੇਪ ਚੇਂਜ ਹੋ ਜਾਏਗੀ ਚਮਚ ਦੀ ਤੇ ਸਟੈਂਡ ਦੇ ਵਿੱਚ ਆਏਗਾ। ਇਹ ਸਟੈਂਡ ਇੱਦਾਂ ਦੀ ਹੈ, ਇਹ ਸਟੈਂਡ ਇੱਦਾਂ ਦਾ, ਸਟੀਲ ਦਾ ਇੱਦਾਂ ਦਾ। ਠੀਕ ਹੈ ਜੀ, ਇਹਦੀ ਸ਼ੇਪ ਇਹ ਹੈ। ਚਮਚ ਵੀ ਐਨ ਪੂਰੇ ਭਾਰੀ ਹੈ, ਸੋਹਣੇ ਹੈ। ਤੇ ਟਿਫਿਨ ਆ ਗਏ ਬੋਰੋਸਿਲ ਦੇ, ਬੋਤਲਾਂ, ਕੰਟੇਨਰ, ਸਾਰਾ ਕੁਛ ਹੈ। ਠੀਕ ਹੈ।